ਪੰਜਾਬ ਦਾ ਖੂੰਖਾਰ ਅੱਤਵਾਦੀ ਜਗਤਾਰ ਸਿੰਘ ਤਾਰਾ ਸ਼ੁੱਕਰਵਾਰ ਰਾਤ ਭਾਰਤ ਪਹੁੰਚ ਜਾਵੇਗਾ। ਪੰਜਾਬ ਪੁਲਿਸ ਦੀ ਚਾਰ ਮੈਂਬਰੀ ਟੀਮ ਤਾਰਾ ਨੂੰ ਹਿਰਾਸਤ ਵਿੱਚ ਲੈਣ ਲਈ Thailand ਪਹੁੰਚ ਚੁੱਕੀ ਹੈ। ਏਅਰਪੋਰਟ ਤੇ ਤਾਰਾ ਪੰਜਾਬ ਪੁਲਿਸ ਦੇ ਹਵਾਲੇ ਕੀਤਾ ਜਾਵੇਗਾ। ਪੰਜਾਬ ਕਾਊਂਟਰ ਇੰਟੈਲੀਜੈਂਸ ਦੇ ਐਸਪੀ ਤੇ ਰਾਜਪੁਰਾ ਦੇ ਡੀਐਸਪੀ ਦੀ ਅਗਵਾਈ ਵਿੱਚ ਤਾਰਾ ਨੂੰ Delhi ਲਿਆਂਦਾ ਜਾਵੇਗਾ। ਪੰਜਾਬ ਪੁਲਿਸ ਦੇ ਡੀਜੀਪੀ ਸੁਮੇਧ ਸੈਣੀ ਨੇ ਇਹ ਪਹਿਲਾਂ ਹੀ ਸਾਫ਼ ਕਰ ਦਿੱਤਾ ਸੀ ਕਿ Thailand ਦੀ ਕੋਰਟ ਨੇ ਤਾਰਾ ਦੀ ਹਵਾਲਗੀ ਦੀ ਮਨਜ਼ੂਰੀ ਦੇ ਦਿੱਤੀ ਹੈ। jagtar tara ਨੂੰ ਜੈਟ ਏਅਰਵੇਜ਼ ਦੀ ਫਲਾਈਟ ਰਾਹੀਂ Delhi ਲਿਆਂਦਾ ਜਾਵੇਗਾ। Delhi ਤੋਂ ਪੁਲਿਸ ਉਸ ਨੂੰ ਪਟਿਆਲਾ ਲੈ ਕੇ ਆਵੇਗੀ। ਪਟਿਆਲਾ ਦੇ ਐਸਪੀ ਨੂੰ Delhi ਭੇਜਿਆ ਗਿਆ ਹੈ। ਜੈਟ ਏਅਰਵੇਜ਼ ਦੀ ਫਲਾਈਟ ਅੱਧੀ ਰਾਤ ਨੂੰ Delhi ਹਵਾਈ ਅੱਡੇ ਤੇ ਪਹੁੰਚਣ ਦੀ ਉਮੀਦ ਹੈ। ਐਸਪੀ ਪੁਲਿਸ ਟੀਮ ਨਾਲ ਇੰਦਰਾ ਗਾਂਧੀ ਇੰਟਰਨੈਸ਼ਨਲ ਹਵਾਈ ਅੱਡੇ ਤੇ ਚੁਕੰਨੇ ਰਹਿਣਗੇ। ਤਾਰਾ ਦੇ ਏਅਰਪੋਰਟ ਪਹੁੰਚਣ ਤੋਂ ਬਾਅਦ ਪਟਿਆਲਾ ਪੁਲਿਸ ਉਸ ਨੂੰ ਆਪਣੀ ਹਿਰਾਸਤ ਵਿੱਚ ਲਵੇਗੀ। ਜਗਤਾਰ ਸਿੰਘ ਤਾਰਾ 10 ਦਿਨ ਪਹਿਲਾਂ 5 ਜਨਵਰੀ ਨੂੰ Thailand ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਸਾਲ 2004 ਵਿੱਚ ਉਹ ਆਪਣੇ ਦੋ ਹੋਰ ਅੱਤਵਾਦੀ ਸਾਥੀਆਂ ਜਗਤਾਰ ਸਿੰਘ ਹਵਾਰਾ ਤੇ ਪਰਮਜੀਤ ਸਿੰਘ ਭਿਉਰਾ ਦੇ ਨਾਲ ਬੁੜੈਲ ਜੇਲ੍ਹ ਵਿੱਚੋਂ ਸੁਰੰਗ ਕੱਢ ਕੇ ਫਰਾਰ ਹੋ ਗਿਆ ਸੀ।